ਜਦੋਂ ਮੈਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ ਸੀ, ਮੇਰੇ ਮਾਂ-ਪਿਓ ਉਦੋਂ ਹੀ ਮੈਨੂੰ ਕਹਿਣ ਲੱਗ ਪਏ ਸੀ ਕਿ ਬਾਰ੍ਹਵੀਂ ਕਲਾਸ ਵਿੱਚੋਂ ਚੰਗੇ ਨੰਬਰ ਲੈ ਲਵੀਂ ਤਾਂ ਕਿ ਕੱਲ੍ਹ ਨੂੰ ਤੇਰੀ ਆਈਲੈਟਸ ਕਰਵਾਈਏ ਤਾਂ ਚੰਗੇ ਬੈਂਡ ਆ ਜਾਣ, ਕਿਉਂਕਿ ਜੇ ਬਾਰ੍ਹਵੀਂ 'ਚੋਂ ਚੰਗੇ ਪਰਸੈਂਟ ਲਵੇਂਗਾ ਫੇਰ ਹੀ ਤੇਰਾ ਅੱਗੇ ਬੇਸ ਬਣਨਾ ਆ। ਮੈਨੂੰ ਵੀ ਬਾਹਰ ਜਾਣ ਦਾ ਬੜਾ ਸ਼ੌਂਕ ਸੀ। ਅਸੀਂ ਦੋ ਭੈਣ ਭਰਾ ਆ। ਮੇਰੀ ਭੈਣ ਕਹਿੰਦੀ ਸੀ ਕਿ ਮੈਂ ਤਾਂ ਇੰਡੀਆ 'ਚ ਰਹਿ ਕੇ ਡਾਕਟਰ ਬਣਨਾ ਆ। ਮੇਰੀ ਭੈਣ ਤਾਂ ਨਰਸਿੰਗ ਦਾ ਕੋਰਸ ਕਰਦੀ ਸੀ ਅਤੇ ਮੈਂ ਅਜੇ ਬਾਰ੍ਹਵੀਂ 'ਚ ਪੜ੍ਹਦਾ ਸੀ। ਬਾਰ੍ਹਵੀਂ ਤੋਂ ਬਾਅਦ ਮੈਂ ਆਈਲੈਟਸ ਕਰਕੇ ਕੈਨੇਡਾ ਜਾਣਾ ਸੀ। ਇੱਕ ਦਿਨ ਮੈਨੂੰ ਕੈਨੇਡਾ ਵਾਲੀ ਮਾਸੀ ਦਾ ਫੋਨ ਆਇਆ। ਮਾਸੀ ਮੈਨੂੰ ਕਹਿਣ ਲੱਗੀ ਕਿ ਇੱਧਰ ਤਾਂ ਹੁਣ ਕੰਮ ਬੜਾ ਘਟਿਆ ਪਿਆ। ਮੈਂ ਕਿਹਾ ਸਾਡੇ ਵਾਰੀ ਹੁਣ ਕੰਮ ਘਟਾ ਦਿੱਤਾ, ਮੈਂ ਤਾਂ ਤੁਹਾਡੇ ਕੋਲ ਆ ਜਾਣਾ, ਮੈਨੂੰ ਨਹੀਂ ਪਤਾ ਤੁਸੀਂ ਮੇਰਾ ਕੀ ਹੱਲ ਕਰਨਾ, ਬਸ ਮੈਂ ਤਾਂ ਆਈਲੈਟਸ ਕਰਕੇ ਤੁਹਾਡੇ ਕੋਲ ਆ ਵੱਜਣਾ, ਅੱਗੇ ਤੁਸੀਂ ਜਾਣੋ ਤੁਹਾਡਾ ਕੰਮ। ਮਾਸੀ ਹੱਸਣ ਲੱਗ ਪਈ। ਮਾਸੀ ਕਹਿਣ ਲੱਗੀ ਕਿ ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਗੱਲ ਕਰਦੀ ਸੀ ਕਿ ਹੁਣ ਕੰਮ ਬੜਾ ਘੱਟ ਗਿਆ, ਅਸੀਂ ਤਾਂ ਦੋਨੋਂ ਜਾਣੇ ਵਿਹਲੇ ਬੈਠੇ ਹਾਂ। ਇਸ ਤਰ੍ਹਾਂ ਮਾਸੀ ਦੀ ਵੀਡੀਓ ਕਾਲ ਆਈ ਹੋਈ ਸੀ। ਫਿਰ ਮੰਮੀ ਗੱਲ ਕਰਨ ਲੱਗ ਪਈ। ਮੰਮੀ ਵੀ ਕਹਿਣ ਲੱਗੀ ਕਿ ਮੇਰਾ ਤਾਂ ਮਨ ਨਹੀਂ ਕਰਦਾ ਕਿ ਮੈਂ ਆਪਣੇ ਪੁੱਤ ਨੂੰ ਆਪਣੇ ਕੋਲੋਂ ਦੂਰ ਭੇਜਾਂ, ਪਰ ਇਹਦਾ ਪਿਓ ਨਹੀਂ ਹਟਦਾ, ਉਹ ਤਾਂ ਸਾਰਾ ਦਿਨ ਬਾਹਰ-ਬਾਹਰ ਹੀ ਕਰਦਾ ਰਹਿੰਦਾ, ਨਾਲੇ ਪਤਾ ਆ ਕਿ ਹੁਣ ਕੰਮ ਘੱਟ ਆ ਫਿਰ ਵੀ ਨਹੀਂ ਹਟਦਾ। ਮਾਸੀ ਕਹਿਣ ਲੱਗੀ ਕੋਈ ਗੱਲ ਨਹੀਂ, ਇਹਦਾ ਤਾਂ ਕੋਈ ਹੱਲ ਕਰਾਂਗੇ ਹੀ, ਤੁਸੀਂ ਆਈਲੈਟਸ ਕਰਵਾ ਦਿਓ। ਮੈਂ ਮੰਮੀ ਨੂੰ ਕਿਹਾ ਕਿ ਅਜੇ ਤਾਂ ਮੈਂ ਆਈਲੈਟਸ ਵੀ ਨਹੀਂ ਕਰਨ ਲੱਗਾ, ਤੁਹਾਡਾ ਤਾਂ ਪਹਿਲਾਂ ਹੀ ਦਿਲ ਘਟਣ ਲੱਗ ਜਾਂਦਾ ਆ। ਇਸ ਤਰ੍ਹਾਂ ਘਰ ਵਿੱਚ ਗੱਲਾਂ ਚੱਲ ਰਹੀਆਂ ਸੀ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਤੂੰ ਇੱਥੇ ਰਹਿ ਕੇ ਕੋਈ ਕੋਰਸ ਕਿਉਂ ਨਹੀਂ ਕਰ ਲੈਂਦਾ, ਅੱਜ ਕੱਲ੍ਹ ਮੁੰਡੇ ਸਲੂਨ ਵਿੱਚ ਕੰਮ ਕਰਦੇ ਆ, ਤੂੰ ਸਲੂਨ ਦਾ ਕੰਮ ਸਿੱਖ ਲਾ ਅਤੇ ਸਲੂਨ ਖੋਲ੍ਹ ਲਵੀਂ। ਪਰ ਮੈਨੂੰ ਇੱਥੇ ਰਹਿਣ 'ਚ ਬਿਲਕੁਲ ਇੰਟਰਸਟ ਨਹੀਂ ਸੀ। ਮੈਨੂੰ ਤਾਂ ਬਸ ਬਾਹਰ ਜਾਣ ਦਾ ਹੀ ਭੂਤ ਸਵਾਰ ਸੀ, ਕਿਉਂਕਿ ਅੱਜ ਕੱਲ੍ਹ ਬਾਹਰ ਜਾਣ ਦਾ ਟਰੈਂਡ ਹੀ ਹੋ ਗਿਆ, ਇਸ ਕਰਕੇ ਮੈਂ ਵੀ ਬਾਹਰ ਜਾਣਾ ਚਾਹੁੰਦਾ ਸੀ। ਹੁਣ ਮੇਰੀ ਬਾਰ੍ਹਵੀਂ ਕਲਾਸ ਬਸ ਪੂਰੀ ਹੋਣ ਵਾਲੀ ਸੀ ਅਤੇ ਮੈਂ ਪਹਿਲਾਂ ਹੀ ਇੰਗਲਿਸ਼ ਦੀਆਂ ਕਲਾਸਾਂ ਲਗਾਉਣ ਲੱਗ ਪਿਆ। ਪਹਿਲਾਂ ਮੈਂ ਇੰਗਲਿਸ਼ ਸਿੱਖੀ ਅਤੇ ਦੋ ਮਹੀਨੇ ਲਾ ਕੇ ਉਸ ਤੋਂ ਬਾਅਦ ਮੈਂ ਆਈਲੈਟਸ ਕਰਨ ਲੱਗਾ। ਜਦੋਂ ਮੈਂ ਆਈਲੈਟਸ ਕਰਨ ਲੱਗਾ ਤਾਂ ਮੈਨੂੰ ਆਈਲੈਟਸ ਬੜਾ ਔਖਾ ਲੱਗਾ। ਮੈਂ ਘਰਦਿਆਂ ਨੂੰ ਇੱਕ ਵਾਰ ਤਾਂ ਕਹਿ ਦਿੱਤਾ ਸੀ ਕਿ ਮੇਰਾ ਮਨ ਨਹੀਂ ਕਰਦਾ। ਡੈਡੀ ਕਹਿੰਦਾ ਸਾਰੇ ਪਹਿਲਾਂ ਇੱਦਾਂ ਹੀ ਕਹਿੰਦੇ ਆ। ਇੱਕ ਮੇਰਾ ਦੋਸਤ ਸੀ, ਉਹਦੇ ਮੁੰਡੇ ਨੇ ਵੀ ਫੀਸ ਭਰਾ ਕੇ ਬਾਅਦ ਵਿੱਚ ਗਿਆ ਹੀ ਨਹੀਂ। ਮੇਰਾ ਡੈਡੀ ਬੜੇ ਗਰਮ ਸੁਭਾਅ ਦਾ ਸੀ। ਡੈਡੀ ਕਹਿਣ ਲੱਗਾ ਕਿ ਇੱਦਾਂ ਨਹੀਂ ਕਰਨਾ ਕਿ ਤੂੰ ਜਾਵੇਂ ਨਾ ਅਤੇ ਮੈਂ ਤੇਰੀ ਫੀਸ ਭਰੀ ਜਾਵਾਂ। ਡੈਡੀ ਕਹਿਣ ਲੱਗਾ ਕਿ ਚੁੱਪ ਕਰਕੇ ਆਪਣਾ ਆਈਲੈਟਸ ਕਲੀਅਰ ਕਰ, ਕਿਉਂਕਿ ਡੈਡੀ ਨੂੰ ਬਾਹਰ ਜਾਣ ਦਾ ਬੜਾ ਸ਼ੌਂਕ ਸੀ। ਡੈਡੀ ਕਹਿੰਦਾ ਸੀ ਕਿ ਜੇ ਤੂੰ ਬਾਹਰ ਚਲਿਆ ਜਾਏਂਗਾ ਤਾਂ ਤੇਰੇ ਪਿੱਛੇ ਪਿੱਛੇ ਅਸੀਂ ਵੀ ਆ ਜਾਵਾਂਗੇ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਡੈਡੀ ਨੇ ਕੈਨੇਡਾ ਜਾਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਦੋਂ ਕੈਨੇਡਾ ਆਈਲੈਟਸ ਨਹੀਂ ਸੀ, ਨਹੀਂ ਤਾਂ ਡੈਡੀ ਨੇ ਸ਼ਾਇਦ ਆਈਲੈਟਸ ਹੀ ਕਰ ਲੈਣੀ ਸੀ।
ਅਗਲੇ ਦਿਨ ਤੋਂ ਮੈਂ ਡੇਲੀ ਇੰਸਟੀਚਿਊਟ ਜਾਂਦਾ ਸੀ। ਬੇਸ਼ੱਕ ਮੈਨੂੰ ਸਮਝ ਕੁਝ ਨਹੀਂ ਲੱਗਦਾ ਸੀ, ਪਰ ਮੈਂ ਡੇਲੀ ਜਾਂਦਾ ਸੀ ਕਿਉਂਕਿ ਡੈਡੀ ਮੇਰੇ ਵੱਲ ਅੱਖਾਂ ਕੱਢਣ ਲੱਗ ਜਾਂਦਾ ਸੀ। ਇਸ ਕਰਕੇ ਮੈਂ ਡਰਦਾ ਹੋਇਆ ਰੋਜ਼ ਚਲਾ ਜਾਂਦਾ ਸੀ। ਇੱਕ ਦਿਨ ਮੈਂ ਇਹ ਗੱਲ ਮਾਸੀ ਨੂੰ ਦੱਸੀ ਕਿ ਮਾਸੀ, ਜਾਂਦਾ ਤਾਂ ਮੈਂ ਹੈਗਾ ਪਰ ਮੇਰਾ ਮਨ ਨਹੀਂ ਕਰਦਾ ਕਿਉਂਕਿ ਆਈਲੈਟਸ ਦਾ ਸਿਲੇਬਸ ਬੜਾ ਔਖਾ ਆ। ਮਾਸੀ ਕਹਿਣ ਲੱਗੀ, ਕੁਝ ਵੀ ਔਖਾ ਨਹੀਂ ਹੁੰਦਾ, ਮੈਂ ਵੀ ਕਰ ਹੀ ਲਿਆ ਸੀ, ਕੋਈ ਗੱਲ ਨਹੀਂ, ਇੱਕ ਵਾਰ ਨਹੀਂ ਤਾਂ ਦੂਜੀ ਵਾਰ ਬੈਂਡ ਆ ਜਾਣਗੇ, ਤੂੰ ਘਬਰਾ ਨਾ, ਬਸ ਧਿਆਨ ਨਾਲ ਪੜ੍ਹਿਆ ਕਰ। ਮਾਸੀ ਨੇ ਵੀ ਆਈਲੈਟਸ ਕੀਤੀ ਸੀ ਤੇ ਮਾਸੀ ਦੇ ਸਹੁਰਿਆਂ ਨੇ ਪੈਸੇ ਲਗਾਏ ਸੀ। ਮਾਸੀ ਦੇ ਵਿਆਹ ਨੂੰ ਅਜੇ ਥੋੜ੍ਹਾ ਟਾਈਮ ਹੀ ਹੋਇਆ ਸੀ ਕਿ ਮਾਸੀ ਨੇ ਮਾਸੜ ਨੂੰ ਵੀ ਬੁਲਾ ਲਿਆ ਸੀ। ਹੁਣ ਉਹਨਾਂ ਦੇ ਵਿਆਹ ਨੂੰ ਦੋ ਤਿੰਨ ਸਾਲ ਹੋ ਗਏ ਸੀ। ਮੈਨੂੰ ਘਰ ਦੀਆਂ ਚੀਜ਼ਾਂ ਬਣਾਉਣ ਦਾ ਬੜਾ ਸ਼ੌਂਕ ਸੀ। ਕਦੇ ਮੈਗੀ ਬਣਾ ਲਈ, ਕਦੇ ਚੌਲ ਬਣਾ ਲਏ। ਮਾਸੀ ਕਹਿਣ ਲੱਗੀ ਕਿ ਮੈਂ ਇੰਡੀਆ ਤੇਰੇ ਹੱਥ ਦੀਆਂ ਬਣੀਆਂ ਚੀਜ਼ਾਂ ਬੜੀਆਂ ਖਾਧੀਆਂ ਨੇ, ਬਸ ਹੁਣ ਤਾਂ ਮੈਨੂੰ ਇੱਦਾਂ ਆ ਕਿ ਕਦੋਂ ਤੂੰ ਆਵੇਂ ਤੇ ਰਸੋਈ 'ਚ ਮੇਰੇ ਨਾਲ ਹੈਲਪ ਕਰਾਇਆ ਕਰੇ, ਕਿਉਂਕਿ ਮੈਂ ਉੱਧਰ ਜਾ ਕੇ ਮਾਸੀ ਹੁਣਾਂ ਕੋਲ ਰਹਿਣਾ ਸੀ। ਮੈਂ ਮਾਸੀ ਨੂੰ ਕਿਹਾ ਕਿ ਅਜੇ ਤਾਂ ਮੈਂ ਆਈਲੈਟਸ ਵੀ ਪਤਾ ਨਹੀਂ ਕਲੀਅਰ ਕਰੂੰਗਾ ਜਾਂ ਨਹੀਂ, ਤੁਸੀਂ ਪਹਿਲਾਂ ਹੀ ਸਕੀਮਾਂ ਬਣਾਉਣ ਲੱਗ ਪਏ। ਮਾਸੀ ਕਹਿਣ ਲੱਗੀ, ਮੈਨੂੰ ਪਤਾ ਤੂੰ ਪੜ੍ਹਨ 'ਚ ਇੰਟੈਲੀਜੈਂਟ ਆ, ਤੂੰ ਆਈਲੈਟਸ ਕਰ ਹੀ ਲੈਣੀ, ਵੇਖੀ ਤੈਨੂੰ ਚੰਗੇ ਬੈਂਡ ਵੀ ਆ ਜਾਣੇ ਆ। ਮੈਂ ਵੀ ਪਹਿਲਾਂ ਇੱਦਾਂ ਹੀ ਕਹਿੰਦੀ ਹੁੰਦੀ ਸੀ, ਜਦੋਂ ਮੈਂ ਨਵੀਂ ਲੱਗੀ ਸੀ ਤਾਂ ਮੈਨੂੰ ਬੜਾ ਔਖਾ ਲੱਗਦਾ ਸੀ। ਮੈਂ ਵੀ ਸੋਚਦੀ ਸੀ ਕਿ ਕਿੱਥੇ ਪੰਗਾ ਲੈ ਲਿਆ, ਪਰ ਹੌਲੀ ਹੌਲੀ ਇੰਨੀ ਮਿਹਨਤ ਕੀਤੀ ਕਿ ਮੈਨੂੰ ਦੇਖ ਲਾ ਬੈਂਡ ਆ ਗਏ, ਤੂੰ ਵੀ ਕਰ ਸਕਦਾ। ਇਸ ਤਰ੍ਹਾਂ ਮਾਸੀ ਨੇ ਮੇਰੇ ਵਿੱਚ ਕਾਫੀ ਹੌਸਲਾ ਭਰਿਆ। ਫਿਰ ਮੈਂ ਤਾਂ ਸੋਚ ਲਿਆ ਸੀ ਕਿ ਮੈਂ ਵੀ ਆਈਲੈਟਸ ਕਲੀਅਰ ਕਰਕੇ ਵਿਖਾਊਂਗਾ। ਹੁਣ ਮੈਂ ਬਹੁਤ ਧਿਆਨ ਨਾਲ ਪੜ੍ਹਦਾ ਸੀ। ਮੈਂ ਘਰ ਆ ਕੇ ਵੀ ਆਈਲੈਟਸ ਦੀਆਂ ਬੁੱਕਸ ਹੀ ਪੜ੍ਹਦਾ ਰਹਿੰਦਾ ਸੀ। ਮੇਰੀ ਕਿਸਮਤ ਇੰਨੀ ਚੰਗੀ ਸੀ ਕਿ ਮੈਨੂੰ ਪਹਿਲੀ ਵਾਰ ਵਿੱਚ ਹੀ ਸਾਢੇ ਛੇ ਬੈਂਡ ਆ ਗਏ ਤੇ ਸਾਰੇ ਇਸ ਗੱਲ ਤੋਂ ਬੜੇ ਖੁਸ਼ ਹੋਏ। ਮਾਸੀ ਵੀ ਇਸ ਗੱਲ ਤੋਂ ਬੜੀ ਹੈਰਾਨ ਸੀ। ਮਾਸੀ ਕਹਿਣ ਲੱਗੀ ਕਿ ਤੂੰ ਤਾਂ ਮੇਰੇ ਨਾਲੋਂ ਵੀ ਤੇਜ਼ ਨਿਕਲਿਆ, ਤੂੰ ਤਾਂ ਪਹਿਲੀ ਵਾਰ ਵਿੱਚ ਹੀ ਬੈਂਡ ਲੈ ਗਿਆ। ਮੈਨੂੰ ਬੜਾ ਚਾਅ ਚੜ੍ਹਿਆ ਹੋਇਆ ਸੀ। ਮਾਸੀ ਕਹਿਣ ਲੱਗੀ, ਚੱਲ ਹੁਣ ਆ ਕੇ ਡਾਲਰ ਕਮਾ ਲਾ ਜਲਦੀ ਜਲਦੀ, ਫਿਰ ਆਪਣੇ ਡੈਡੀ ਨੂੰ ਵੀ ਆਪਣੇ ਪਿੱਛੇ ਪਿੱਛੇ ਬੁਲਾ ਲਵੀਂ। ਹੁਣ ਘਰਦਿਆਂ ਨੇ ਮੇਰੀ ਫਾਈਲ ਵੀ ਲਗਾ ਦਿੱਤੀ ਸੀ। ਮੈਨੂੰ ਬੜੀ ਜਲਦੀ ਸੀ ਕਿ ਕਦੋਂ ਮੈਂ ਕੈਨੇਡਾ ਪਹੁੰਚ ਜਾਵਾਂ। ਮੇਰੀ ਮੰਮੀ ਇਸ ਗੱਲ ਤੋਂ ਬੜੀ ਉਦਾਸ ਸੀ ਕਿਉਂਕਿ ਮੰਮੀ ਮੈਨੂੰ ਆਪਣੇ ਨਾਲੋਂ ਦੂਰ ਨਹੀਂ ਕਰਨਾ ਚਾਹੁੰਦੀ ਸੀ। ਥੋੜ੍ਹੀ ਜਿਹੀ ਉਦਾਸੀ ਤਾਂ ਡੈਡੀ ਦੇ ਚਿਹਰੇ 'ਤੇ ਵੀ ਸੀ ਕਿਉਂਕਿ ਡੈਡੀ ਮੈਨੂੰ ਕਾਮਯਾਬ ਵੇਖਣਾ ਚਾਹੁੰਦੇ ਸੀ, ਦੂਜੇ ਪਾਸੇ ਆਪਣੇ ਨਾਲੋਂ ਦੂਰ ਵੀ ਨਹੀਂ ਕਰਨਾ ਚਾਹੁੰਦੇ ਸੀ। ਡੈਡੀ ਮੰਮੀ ਨੂੰ ਸਮਝਾਉਂਦੇ ਸੀ ਕਿ ਵੇਖੀ ਇਹਨੇ ਬਾਹਰ ਜਾ ਕੇ ਆਪਾਂ ਨੂੰ ਵੀ ਜਲਦੀ ਬੁਲਾ ਲੈਣਾ। ਮੇਰੇ ਬਥੇਰੇ ਦੋਸਤ ਨੇ ਜਿਨ੍ਹਾਂ ਦੇ ਬੱਚਿਆਂ ਨੇ ਜਲਦੀ ਹੀ ਆਪਣੇ ਮਾਂ-ਪਿਓ ਨੂੰ ਬੁਲਾ ਲਿਆ, ਤੂੰ ਫਿਕਰ ਨਾ ਕਰ। ਇਸ ਤਰ੍ਹਾਂ ਡੈਡੀ ਮੰਮੀ ਨੂੰ ਹੌਸਲਾ ਦਿੰਦੇ ਸੀ। ਫਾਈਲ ਲਾਉਣ ਤੋਂ ਬਾਅਦ ਡੈਡੀ ਨੇ ਮੈਨੂੰ ਬਹੁਤ ਸਾਰੀ ਸ਼ਾਪਿੰਗ ਕਰਵਾ ਦਿੱਤੀ ਸੀ। ਡੈਡੀ ਕਹਿੰਦਾ ਸੀ ਕਿ ਜੋ ਕੁਝ ਲੈਣਾ ਇੱਧਰੋਂ ਹੀ ਲੈ ਲਾ, ਜੇ ਫੋਨ ਲੈਣਾ ਤੇ ਇੱਧਰੋਂ ਹੀ ਲੈ ਕੇ ਜਾ, ਉੱਧਰ ਜਾ ਕੇ ਜਵਾਕ ਜਾਣ ਸਾਰ ਪਹਿਲਾਂ ਫੋਨ ਨੂੰ ਪੈ ਜਾਂਦੇ ਆ, ਫਿਰ ਕਿਸ਼ਤਾਂ ਭਰਦਿਆਂ ਦਾ ਸਾਲ ਲੰਘ ਜਾਂਦਾ ਆ, ਇਸ ਕਰਕੇ ਤੂੰ ਇੱਧਰੋਂ ਹੀ ਫੋਨ ਲੈ ਕੇ ਜਾਈਂ। ਡੈਡੀ ਨੇ ਮੈਨੂੰ ਇੱਕ ਦਿਨ ਵਿੱਚ ਸਾਰਾ ਕੁਝ ਦਵਾ ਦਿੱਤਾ, ਕੱਪੜੇ, ਲੈਪਟਾਪ, ਫੋਨ, ਸਭ ਕੁਝ ਇੱਕੋ ਦਿਨ ਵਿੱਚ ਮੈਂ ਲੈ ਲਿਆ।
ਮੈਨੂੰ ਬੜੀ ਖੁਸ਼ੀ ਸੀ ਕਿਉਂਕਿ ਮੇਰੇ ਕੋਲ ਸਾਰਾ ਸਮਾਨ ਨਵਾਂ-ਨਵਾਂ ਸੀ। ਮੇਰਾ ਬਹੁਤ ਜਲਦੀ ਵੀਜ਼ਾ ਵੀ ਆ ਗਿਆ ਸੀ। ਵੀਜ਼ਾ ਆਉਣ ਤੋਂ ਬਾਅਦ ਮੈਂ ਜਲਦੀ ਹੀ ਟਿਕਟ ਕਰਾ ਲਈ ਸੀ ਤੇ ਮੈਂ ਕੈਨੇਡਾ ਲਈ ਰਵਾਨਾ ਹੋ ਗਿਆ ਸੀ। ਕੈਨੇਡਾ ਪਹੁੰਚਣ ਤੋਂ ਬਾਅਦ ਮੈਨੂੰ ਮਾਸੀ ਮਾਸੜ ਏਅਰਪੋਰਟ ਤੋਂ ਲੈਣ ਆਏ ਸੀ। ਮੈਂ ਮਾਸੀ ਮਾਸੜ ਨਾਲ ਹੀ ਰਹਿਣਾ ਸੀ ਕਿਉਂਕਿ ਮੇਰਾ ਕਾਲਜ ਵੀ ਉਹਨਾਂ ਦੇ ਸ਼ਹਿਰ ਵਿੱਚ ਹੀ ਸੀ। ਮੈਂ ਮਾਸੀ ਮਾਸੜ ਨਾਲ ਰਹਿੰਦਾ ਸੀ। ਮਾਸੀ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੰਦੀ ਸੀ। ਮਾਸੀ ਮੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦੀ ਸੀ। ਮਾਸੀ ਕਹਿੰਦੀ ਸੀ, ਬਸ ਆਪਣੀ ਪੜ੍ਹਾਈ ਵੱਲ ਧਿਆਨ ਦੇਈਂ, ਤੈਨੂੰ ਕੰਮ ਵੱਲ ਜ਼ਿਆਦਾ ਖਿੱਚ ਕਰਨ ਦੀ ਕੋਈ ਲੋੜ ਨਹੀਂ ਆ, ਕਿਉਂਕਿ ਤੇਰਾ ਖਰਚਾ ਅਸੀਂ ਆਪੇ ਚਲਾਵਾਂਗੇ। ਮਾਸੜ ਮੈਨੂੰ ਕਹਿੰਦਾ ਸੀ, ਚੰਗਾ ਹੋਇਆ ਤੂੰ ਇੱਥੇ ਆ ਗਿਆ, ਕਿਉਂਕਿ ਮਾਸੜ ਟਰਾਲਾ ਚਲਾਉਂਦਾ ਸੀ। ਮਾਸੜ ਕਈ ਦਿਨ ਘਰ ਨਹੀਂ ਵਾਪਸ ਆਉਂਦਾ ਸੀ। ਉਹਨਾਂ ਨੂੰ ਮੇਰੇ ਕੈਨੇਡਾ ਜਾਣ ਦੀ ਬੜੀ ਖੁਸ਼ੀ ਹੋਈ। ਮਾਸੜ ਵੀ ਬੜੇ ਚੰਗੇ ਸੁਭਾਅ ਦਾ ਸੀ। ਉਹ ਬਿਲਕੁਲ ਵੀ ਮੈਨੂੰ ਅਹਿਸਾਸ ਨਹੀਂ ਹੋਣ ਦਿੰਦਾ ਸੀ ਕਿ ਮੈਂ ਉਹਨਾਂ ਦੇ ਘਰ ਗੈਸਟ ਆਇਆ ਹੋਇਆ। ਇੱਦਾਂ ਲੱਗਦਾ ਸੀ ਜਿਵੇਂ ਮੈਂ ਕਿਸੇ ਆਪਣੇ ਦੇ ਘਰ ਹੀ ਆਇਆ ਹੋਵਾਂ। ਹੁਣ ਮੈਂ ਆਪਣਾ ਕਾਲਜ ਵੀ ਜੁਆਇਨ ਕਰ ਲਿਆ ਸੀ। ਕਾਲਜ ਜੁਆਇਨ ਕਰਨ ਤੋਂ ਬਾਅਦ ਮੈਂ ਥੋੜ੍ਹਾ ਬਿਜ਼ੀ ਰਹਿਣ ਲੱਗ ਗਿਆ ਸੀ, ਕਿਉਂਕਿ ਕਾਲਜ ਤੋਂ ਬਾਅਦ ਮੈਂ ਘਰ ਆ ਕੇ ਵੀ ਪੜ੍ਹਾਈ ਕਰਦਾ ਸੀ ਅਤੇ ਫਿਰ ਰੈਸਟ ਕਰਦਾ ਸੀ। ਘਰ ਦੇ ਵੀ ਮੈਨੂੰ ਕਹਿੰਦੇ ਸੀ ਕਿ ਹੁਣ ਤਾਂ ਤੂੰ ਫੋਨ ਵੀ ਬੜਾ ਘੱਟ ਕਰਦਾ ਆ। ਮੇਰੀ ਪੜ੍ਹਾਈ ਵਧੀਆ ਚੱਲ ਰਹੀ ਸੀ। ਕੈਨੇਡਾ ਆ ਕੇ ਮੈਂ ਬੜਾ ਖੁਸ਼ ਸੀ ਕਿਉਂਕਿ ਮੇਰਾ ਬੜਾ ਦਿਲ ਲੱਗਿਆ ਹੋਇਆ ਸੀ। ਮੈਨੂੰ ਕਾਲਜ 'ਚ ਫਰੈਂਡ ਵੀ ਬੜੇ ਵਧੀਆ ਮਿਲ ਗਏ ਸੀ, ਜੋ ਮੈਨੂੰ ਕਹਿੰਦੇ ਸੀ ਕਿ ਤੂੰ ਸਾਡੇ ਕੋਲ ਆ ਕੇ ਰਹਿ ਲਾ। ਪਰ ਮੈਂ ਮਾਸੀ ਦੇ ਘਰ ਫ੍ਰੀ ਰਹਿੰਦਾ ਸੀ। ਇੱਕ ਦਿਨ ਮੈਂ ਘਰਦਿਆਂ ਕੋਲ ਇਹ ਗੱਲ ਕੀਤੀ ਕਿ ਮੈਂ ਆਪਣੇ ਦੋਸਤਾਂ ਕੋਲ ਰਹਿਣ ਲੱਗਣਾ ਆ, ਪਰ ਘਰਦਿਆਂ ਨੇ ਸਾਫ਼ ਮਨ੍ਹਾ ਕਰ ਦਿੱਤਾ। ਘਰਦੇ ਕਹਿਣ ਲੱਗੇ, ਆਪਣੇ ਮਾਸੀ ਮਾਸੜ ਕੋਲ ਰਹੇਂਗਾ ਤਾਂ ਸਾਨੂੰ ਕੋਈ ਫਿਕਰ ਨਹੀਂ ਹੋਊਗਾ। ਇਸ ਕਰਕੇ ਮੈਂ ਮਾਸੀ ਮਾਸੜ ਕੋਲ ਹੀ ਰਹਿੰਦਾ ਸੀ। ਮਾਸੀ ਰੋਜ਼ ਮੈਨੂੰ ਵਧੀਆ ਤੋਂ ਵਧੀਆ ਪਕਵਾਨ ਬਣਾ ਕੇ ਦਿੰਦੀ ਸੀ ਕਿਉਂਕਿ ਮੈਂ ਮਾਸੀ ਦਾ ਬੜਾ ਲਾਡਲਾ ਸੀ। ਮਾਸੀ ਵੇਖਣ 'ਚ ਬਿਲਕੁਲ ਹੀ ਨਹੀਂ ਲੱਗਦੀ ਸੀ ਕਿ ਉਹਦਾ ਵਿਆਹ ਹੋਏ ਨੂੰ ਦੋ ਸਾਲ ਹੋ ਗਏ ਹੋਣਗੇ, ਕਿਉਂਕਿ ਮਾਸੀ ਬਿਲਕੁਲ ਹੀ ਸਲਿਮ ਪਈ ਸੀ। ਉਹ ਆਪਣਾ ਬੜਾ ਧਿਆਨ ਰੱਖਦੀ ਸੀ। ਇੱਕ ਦਿਨ ਰਾਤ ਨੂੰ ਬੈਠੇ ਅਸੀਂ ਰੋਟੀ ਖਾ ਰਹੇ ਸੀ ਤੇ ਮਾਸੜ ਨੇ ਦੱਸਿਆ ਕਿ ਕੱਲ੍ਹ ਨੂੰ ਮੈਂ ਟਰਾਲਾ ਲੈ ਕੇ ਅਮੈਰੀਕਾ ਵੱਲ ਜਾਣਾ ਤੇ ਮੈਂ ਪੰਜ ਛੇ ਦਿਨ ਨਹੀਂ ਮੁੜਨਾ, ਇਸ ਕਰਕੇ ਆਪਣਾ ਧਿਆਨ ਰੱਖਿਓ। ਮਾਸੀ ਕਹਿਣ ਲੱਗੀ, ਹੁਣ ਇਹਦੇ ਨਾਲ ਤਾਂ ਮੈਨੂੰ ਰਹਿਣਾ ਸੌਖਾ ਆ, ਨਹੀਂ ਤਾਂ ਮੈਨੂੰ ਇਕੱਲੀ ਨੂੰ ਰਹਿਣਾ ਪੈਂਦਾ ਸੀ ਤੇ ਔਖਾ ਲੱਗਦਾ ਸੀ। ਮਾਸੀ ਵੀ ਕੰਮ 'ਤੇ ਲੱਗੀ ਹੋਈ ਸੀ, ਪਰ ਮਾਸੀ ਦਾ ਕੰਮ ਜ਼ਿਆਦਾ ਘੰਟਿਆਂ ਦਾ ਨਹੀਂ ਸੀ, ਥੋੜ੍ਹੇ ਘੰਟਿਆਂ ਦਾ ਹੀ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਜਦ ਤੱਕ ਤੂੰ ਕਾਲਜ ਤੋਂ ਵਾਪਸ ਆਇਆ ਕਰਨਾ, ਉਦੋਂ ਤੱਕ ਮੈਂ ਵੀ ਵਾਪਸ ਆ ਜਾਇਆ ਕਰਨਾ, ਫਿਰ ਗੱਪਾਂ ਮਾਰਿਆ ਕਰਾਂਗੇ। ਇਸ ਤਰ੍ਹਾਂ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ ਤੇ ਹਾਸਾ ਮਜ਼ਾਕ ਕਰ ਰਹੇ ਸੀ। ਇੰਨੇ ਟਾਈਮ ਤੱਕ ਮੇਰੀ ਮੰਮੀ ਦੀ ਵੀਡੀਓ ਕਾਲ ਆ ਗਈ। ਉਹ ਕਹਿਣ ਲੱਗੀ, ਤੈਨੂੰ ਇਸ ਤਰ੍ਹਾਂ ਪਰਿਵਾਰ ਵਿੱਚ ਵੇਖ ਕੇ ਮੇਰਾ ਮਨ ਖੁਸ਼ ਹੋ ਗਿਆ ਕਿ ਚੱਲ ਮੇਰਾ ਬੱਚਾ ਆਪਣੇ ਪਰਿਵਾਰ 'ਚ ਬੈਠਾ ਆ। ਮੰਮੀ ਮਾਸੜ ਨੂੰ ਕਹਿਣ ਲੱਗੀ ਕਿ ਤੁਹਾਡੀ ਬੜੀ ਮਿਹਰਬਾਨੀ ਕਿ ਤੁਸੀਂ ਇਹਨੂੰ ਆਪਣੇ ਬੱਚਿਆਂ ਵਾਂਗ ਰੱਖਦੇ ਹੋ। ਅਗਲੇ ਦਿਨ ਮਾਸੜ ਚਲਾ ਗਿਆ ਸੀ ਤੇ ਅਗਲੇ ਦਿਨ ਮੈਂ ਤੇ ਮਾਸੀ ਇਕੱਲੇ ਰਹਿ ਗਏ ਸੀ। ਜਦੋਂ ਮੈਂ ਕਾਲਜ ਤੋਂ ਵਾਪਸ ਆਇਆ ਤਾਂ ਅਜੇ ਤੱਕ ਮਾਸੀ ਘਰ ਨਹੀਂ ਆਈ ਸੀ। ਮੈਨੂੰ ਥੋੜ੍ਹੀ ਘਬਰਾਹਟ ਜਿਹੀ ਹੋਣ ਲੱਗੀ, ਪਤਾ ਨਹੀਂ ਕਿਉਂ ਮੇਰਾ ਮਨ ਹੀ ਨਹੀਂ ਲੱਗ ਰਿਹਾ ਸੀ। ਫਿਰ ਮੈਂ ਆਪਣੇ ਦੋਸਤਾਂ ਨੂੰ ਫੋਨ ਕੀਤੇ, ਉਹਨਾਂ ਨਾਲ ਥੋੜ੍ਹਾ ਟਾਈਮ ਗੱਲਾਂ ਬਾਤਾਂ ਕੀਤੀਆਂ। ਇੰਨੇ ਟਾਈਮ ਤੱਕ ਮਾਸੀ ਆ ਗਈ। ਮਾਸੀ ਮੈਨੂੰ ਕਹਿਣ ਲੱਗੀ, ਸੌਰੀ ਸੌਰੀ, ਅੱਜ ਮੈਨੂੰ ਬੜਾ ਲੇਟ ਹੋ ਗਿਆ।
ਅੱਜ ਮੈਂ ਆਪਣੇ ਫਰੈਂਡ ਨੂੰ ਮਿਲਣ ਚਲੀ ਗਈ ਸੀ, ਉਹਦਾ ਘਰ ਉੱਥੋਂ ਲਾਗੇ ਹੀ ਆ, ਉਹ ਬਿਮਾਰ ਸੀ, ਇਸ ਕਰਕੇ ਮੈਂ ਉਹਨੂੰ ਮਿਲਣ ਲਈ ਚਲੀ ਗਈ ਸੀ। ਤੂੰ ਬੋਰ ਤਾਂ ਨਹੀਂ ਹੋਇਆ? ਮੈਂ ਕਿਹਾ ਨਹੀਂ ਨਹੀਂ, ਬੋਰ ਤਾਂ ਨਹੀਂ ਹੋਇਆ, ਪਰ ਮੇਰਾ ਮਨ ਨਹੀਂ ਲੱਗ ਰਿਹਾ ਸੀ, ਇਸ ਕਰਕੇ ਮੈਂ ਆਪਣੇ ਦੋਸਤਾਂ ਨਾਲ ਗੱਲਾਂ ਬਾਤਾਂ ਕਰ ਲਈਆਂ। ਮਾਸੀ ਕਹਿੰਦੀ ਚੱਲ ਵਧੀਆ ਕੀਤਾ, ਚੱਲ ਤੂੰ ਨਹਾ ਲਾ, ਮੈਂ ਵੀ ਫਰੈਸ਼ ਹੋ ਕੇ ਆਉਂਦੀ ਹਾਂ, ਫਿਰ ਬੈਠ ਕੇ ਖਾਣਾ ਖਾਵਾਂਗੇ, ਬਸ ਮੈਂ ਸਾਗ ਨੂੰ ਤੜਕਾ ਲਗਾ ਲੈਣਾ। ਮੈਂ ਕਿਹਾ ਸਾਗ ਨੂੰ? ਤਾਂ ਮਾਸੀ ਕਹਿਣ ਲੱਗੀ ਹਾਂ, ਅੱਜ ਮੈਂ ਸਵੇਰੇ ਜਲਦੀ ਉੱਠ ਕੇ ਸਾਗ ਬਣਾ ਲਿਆ ਸੀ, ਮੈਨੂੰ ਪਤਾ ਆ ਕਿ ਸਾਗ ਤੇਰਾ ਫੇਵਰੇਟ ਆ, ਇਸ ਕਰਕੇ ਮੈਂ ਬਣਾਇਆ ਸੀ। ਮਾਸੀ ਨੇ ਸਾਗ ਨੂੰ ਤੜਕਾ ਲਾਇਆ ਤਾਂ ਸਾਰੇ ਘਰ ਵਿੱਚ ਬੜੀ ਸੋਹਣੀ ਸਮੈਲ ਆ ਰਹੀ ਸੀ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਤਾਂ ਲੱਗਦਾ ਮੇਰੀ ਮੰਮੀ ਨਾਲੋਂ ਵੀ ਵਧੀਆ ਸਾਗ ਬਣਾਉਂਦੇ ਹੋ। ਸੱਚੀ ਜਦੋਂ ਮਾਸੀ ਨੇ ਮੈਨੂੰ ਸਾਗ ਨਾਲ ਰੋਟੀ ਦਿੱਤੀ ਤਾਂ ਮੈਂ ਸਾਗ ਖਾਧਾ ਤਾਂ ਬੜਾ ਸਵਾਦ ਸੀ। ਫਿਰ ਰੋਟੀ ਖਾਣ ਤੋਂ ਬਾਅਦ ਮਾਸੀ ਰਸੋਈ ਵਿੱਚ ਬਰਤਨ ਸਾਫ਼ ਕਰ ਰਹੀ ਸੀ। ਜਦੋਂ ਬਰਤਨ ਸਾਫ਼ ਕਰ ਰਹੀ ਸੀ ਤਾਂ ਉਹਨੇ ਬਹੁਤ ਉੱਚੀ ਚੀਕ ਮਾਰੀ। ਮੈਂ ਮਾਸੀ ਦੀ ਚੀਕ ਸੁਣ ਕੇ ਭੱਜਾ ਗਿਆ। ਜਦੋਂ ਮੈਂ ਉੱਥੇ ਗਿਆ ਤਾਂ ਮਾਸੀ ਥੱਲੇ ਡਿੱਗੀ ਪਈ ਸੀ। ਮੈਂ ਮਾਸੀ ਨੂੰ ਕਿਹਾ ਕਿ ਮਾਸੀ ਕੀ ਹੋ ਗਿਆ? ਮਾਸੀ ਕਹਿਣ ਲੱਗੀ ਮੇਰਾ ਤਾਂ ਗਿੱਟਾ ਮੁੜ ਗਿਆ, ਪਤਾ ਹੀ ਨਹੀਂ ਕੀ ਹੋ ਗਿਆ, ਜਲਦੀ ਚੁੱਕ ਮੈਨੂੰ। ਜਦੋਂ ਮੈਂ ਉਹਨੂੰ ਖੜ੍ਹੀ ਕਰਨ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹਦੇ ਕੋਲੋਂ ਹੋਇਆ ਹੀ ਨਹੀਂ ਜਾਂਦਾ ਸੀ, ਕਿਉਂਕਿ ਲੱਗਦਾ ਸੀ ਕਿ ਉਹਦੇ ਗਿੱਟੇ ਨੂੰ ਮੋਚ ਆ ਗਈ ਆ। ਮਾਸੀ ਨੂੰ ਮੈਂ ਕਿਹਾ ਤੁਸੀਂ ਡਿੱਗੇ ਕਿਵੇਂ? ਮਾਸੀ ਕਹਿਣ ਲੱਗੀ ਕਿ ਜਦੋਂ ਮੈਂ ਉੱਪਰ ਪਲੇਟ ਰੱਖਣ ਲੱਗੀ ਤਾਂ ਪਤਾ ਨਹੀਂ ਕਿਹੜੇ ਮੌਕੇ ਮੇਰਾ ਪੈਰ ਤਿਲਕ ਗਿਆ ਤੇ ਮੈਂ ਡਿੱਗ ਗਈ, ਬਸ ਡਿੱਗਣ ਨਾਲ ਹੀ ਮੇਰਾ ਪੈਰ ਮੁੜ ਗਿਆ। ਮੈਂ ਆਪਣੀ ਮਾਸੀ ਨੂੰ ਚੁੱਕ ਕੇ ਕਮਰੇ 'ਚ ਲੈ ਗਿਆ, ਕਿਉਂਕਿ ਮਾਸੀ ਜ਼ਿਆਦਾ ਭਾਰੀ ਨਹੀਂ ਸੀ, ਮਾਸੀ ਸਰੀਰ ਦੀ ਬੜੀ ਹਲਕੀ ਸੀ। ਜਦੋਂ ਮੈਂ ਮਾਸੀ ਨੂੰ ਚੁੱਕ ਕੇ ਅੰਦਰ ਲੈ ਗਿਆ ਤਾਂ ਮੈਂ ਅੰਦਰ ਉਹਨੂੰ ਬੈੱਡ 'ਤੇ ਪਾ ਰਿਹਾ ਸੀ ਤਾਂ ਮਾਸੀ ਨੇ ਫਿਰ ਮੈਨੂੰ ਘੁੱਟ ਕੇ ਜੱਫੀ ਪਾ ਲਈ ਤੇ ਮੈਨੂੰ ਕਹਿਣ ਲੱਗੀ ਮੇਰੇ ਕੋਲੋਂ ਪਿਆ ਨਹੀਂ ਜਾਂਦਾ। ਮਾਸੀ ਬੜੀਆਂ ਚੀਕਾਂ ਮਾਰ ਰਹੀ ਸੀ ਕਿ ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਇੱਕ ਮਿੰਟ ਇੱਥੇ ਪਓ, ਮੈਂ ਦਵਾਈ ਲੈ ਕੇ ਆਉਣਾ ਜੋ ਮੇਰੇ ਬੈਗ 'ਚ ਸੀ। ਮੈਂ ਜਲਦੀ ਜਲਦੀ ਆਪਣੇ ਬੈਗ ਵਿੱਚੋਂ ਟਿਊਬ ਕੱਢ ਕੇ ਲੈ ਕੇ ਆਇਆ ਜੋ ਮੈਂ ਇੰਡੀਆ ਤੋਂ ਲੈ ਕੇ ਆਇਆ ਸੀ। ਮੈਂ ਉਹਦੇ ਨਾਲ ਮਾਸੀ ਦੇ ਪੈਰ 'ਤੇ ਮਾਲਿਸ਼ ਕੀਤੀ ਤੇ ਮਾਸੀ ਦਾ ਪੈਰ ਵੀ ਇੱਧਰ ਉੱਧਰ ਨੂੰ ਘੁਮਾਇਆ, ਜਿਸ ਨਾਲ ਮਾਸੀ ਨੂੰ ਥੋੜ੍ਹਾ ਦਰਦ ਤਾਂ ਹੋ ਰਿਹਾ ਸੀ ਪਰ ਉਹਨੂੰ ਕੁਝ ਆਰਾਮ ਵੀ ਮਿਲ ਰਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮਾਸੀ ਦੀ ਮੋਚ ਕਿਸ ਤਰ੍ਹਾਂ ਨਿਕਲਣੀ ਆ। ਮਾਸੀ ਦਾ ਪੈਰ ਜ਼ਿਆਦਾ ਨਹੀਂ ਮੁੜਿਆ ਸੀ। ਹੁਣ ਉਹਨੂੰ ਮੈਂ ਸੇਕ ਵੀ ਦੇ ਦਿੱਤਾ, ਜਿਸ ਨਾਲ ਉਹਨੂੰ ਕਾਫੀ ਫਰਕ ਲੱਗ ਰਿਹਾ ਸੀ। ਫਿਰ ਮਾਸੀ ਬੈੱਡ 'ਤੇ ਆਰਾਮ ਨਾਲ ਪੈ ਗਈ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਦੁਬਾਰਾ ਫਿਰ ਮਾਲਿਸ਼ ਕਰ ਦੂੰਗਾ। ਇਸ ਤਰ੍ਹਾਂ ਮਾਸੀ ਤੇ ਮੈਂ ਬੈੱਡ 'ਤੇ ਬੈਠੇ ਸੀ। ਮਾਸੀ ਨੂੰ ਪਤਾ ਹੀ ਨਹੀਂ ਲੱਗਾ ਕਿ ਉਹਨੂੰ ਕਦੋਂ ਨੀਂਦ ਆ ਗਈ, ਕਿਉਂਕਿ ਮਾਸੀ ਨੇ ਸੋਜ ਦੀਆਂ ਗੋਲੀਆਂ ਵੀ ਲੈ ਲਈਆਂ ਸੀ ਜੋ ਮਾਸੀ ਕੋਲ ਪਹਿਲਾਂ ਹੀ ਪਈਆਂ ਸੀ। ਮਾਸੀ ਨੂੰ ਨੀਂਦ ਆ ਕੇ ਆਰਾਮ ਮਿਲ ਰਿਹਾ ਸੀ। ਮੈਂ ਵੀ ਮਾਸੀ ਦੇ ਨਾਲ ਉੱਥੇ ਬੈੱਡ 'ਤੇ ਪੈ ਗਿਆ। ਮੈਨੂੰ ਲੱਗਾ ਕਿ ਮਾਸੀ ਨੂੰ ਕਿਸੇ ਚੀਜ਼ ਦੀ ਲੋੜ ਨਾ ਹੋਵੇ, ਇਸ ਕਰਕੇ ਮੈਂ ਮਾਸੀ ਕੋਲ ਹੀ ਪੈ ਗਿਆ ਤੇ ਅਸੀਂ ਦੋਵੇਂ ਕਦੋਂ ਸੌਂ ਗਏ ਪਤਾ ਹੀ ਨਹੀਂ ਲੱਗਾ। ਦੋ ਤਿੰਨ ਘੰਟੇ ਲੰਘ ਗਏ, ਰਾਤ ਪੈ ਗਈ। ਜਦੋਂ ਮੈਂ ਥੋੜ੍ਹੀ ਜਿਹੀ ਅੱਖ ਖੋਲ੍ਹੀ ਤਾਂ ਮਾਹੌਲ ਕੁਝ ਹੋਰ ਹੀ ਸੀ।
ਮੈਂ ਤੇ ਮਾਸੀ ਦੋਵੇਂ ਰਜਾਈ ਵਿੱਚ ਪਏ ਸੀ। ਮਾਸੀ ਮੇਰੇ ਨਾਲ ਚਿੰਬੜੀ ਪਈ ਸੀ, ਜਿਸ ਨਾਲ ਮੇਰੀ ਹਾਲਤ ਬੜੀ ਖਰਾਬ ਹੋ ਰਹੀ ਸੀ, ਕਿਉਂਕਿ ਮਾਸੀ ਨੇ ਨੀਂਦ 'ਚ ਮੇਰੇ ਉੱਤੇ ਹੱਥ ਰੱਖਿਆ ਸੀ। ਸ਼ਾਇਦ ਸੁੱਤੀ ਪਈ ਨੂੰ ਮਾਸੀ ਨੂੰ ਨਹੀਂ ਪਤਾ ਲੱਗ ਰਿਹਾ ਸੀ, ਪਰ ਮੈਨੂੰ ਕੁਝ ਹੋਰ ਹੀ ਹੋ ਰਿਹਾ ਸੀ। ਇਸੇ ਕਰਕੇ ਮੇਰੀ ਅੱਖ ਖੁੱਲ੍ਹ ਗਈ ਸੀ। ਮੈਂ ਮਾਸੀ ਦਾ ਹੱਥ ਸਾਈਡ 'ਤੇ ਕਰ ਰਿਹਾ ਸੀ। ਮਾਸੀ ਹੋਰ ਵੀ ਮੇਰੇ ਨਾਲ ਲਿਪਟ ਗਈ। ਮੈਨੂੰ ਕੁਝ ਹੋ ਹੀ ਜਾ ਰਿਹਾ ਸੀ। ਮੇਰਾ ਦਿਲ ਕਰਦਾ ਸੀ ਮੈਂ ਬਸ ਸਭ ਕੁਝ ਉਹਦੇ ਨਾਲ ਕਰ ਲਵਾਂ, ਪਰ ਫਿਰ ਮੈਂ ਸੋਚਦਾ ਸੀ ਕਿ ਉਹ ਮੇਰੀ ਮਾਸੀ ਆ। ਪਰ ਮਾਸੀ ਮੈਨੂੰ ਮਜਬੂਰ ਕਰ ਰਹੀ ਸੀ। ਮੈਂ ਇਹ ਸਭ ਨਹੀਂ ਚਾਹੁੰਦਾ ਸੀ, ਪਰ ਉਹਨੇ ਇਸ ਹਾਲਤ ਵਿੱਚ ਮੈਨੂੰ ਫੜਿਆ ਹੋਇਆ ਸੀ ਕਿ ਮੈਂ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਪਾ ਰਿਹਾ ਸੀ। ਹੌਲੀ-ਹੌਲੀ ਲਾਈਟ ਬੰਦ ਕਰ ਦਿੱਤੀ। ਲਾਈਟ ਬੰਦ ਕਰਨ ਤੋਂ ਬਾਅਦ ਮੈਂ ਵੀ ਮਾਸੀ ਨਾਲ ਚੰਗੀ ਤਰ੍ਹਾਂ ਲਿਪਟ ਗਿਆ। ਹੁਣ ਮੈਂ ਤੇ ਮਾਸੀ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਲੱਗ ਕੇ ਪੈ ਗਏ। ਮੈਂ ਸੋਚ ਰਿਹਾ ਸੀ ਕਿ ਮਾਸੀ ਇੰਨੀ ਵੀ ਕਿਹੜੀ ਗੂੜ੍ਹੀ ਨੀਂਦ ਵਿੱਚ ਪੈ ਗਈ ਜੋ ਉਹਨੂੰ ਇੰਨਾ ਵੀ ਨਹੀਂ ਪਤਾ ਲੱਗ ਰਿਹਾ। ਹੌਲੀ-ਹੌਲੀ ਮੈਂ ਵੀ ਆਪਣਾ ਹੱਥ ਮਾਸੀ ਦੇ ਪਿੱਛੇ ਲਿਜਾ ਰਿਹਾ ਸੀ। ਉਹ ਵੀ ਜਿਵੇਂ ਮਸਤੀ 'ਚ ਆ ਰਹੀ ਸੀ ਤੇ ਉਹਨੇ ਮੇਰੇ ਕੰਨ 'ਚ ਕਿਹਾ ਕਿ ਹੁਣ ਕਾਹਦੀ ਦੇਰੀ ਆ, ਜਲਦੀ ਜਲਦੀ ਪਿਆਰ ਕਰ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਮੈਂ ਕਿਹਾ, ਮਾਸੀ ਤੁਸੀਂ ਜਾਗਦੇ ਪਏ ਹੋ? ਮਾਸੀ ਕਹਿੰਦੀ, ਕੁਝ ਨਾ ਕਹਿ, ਬਸ ਪਿਆਰ ਕਰ। ਫਿਰ ਮੈਂ ਵੀ ਪਿੱਛੇ ਨਾ ਹਟਿਆ, ਮੈਂ ਵੀ ਆਪਣਾ ਸਾਰਾ ਜੋਸ਼ ਮਾਸੀ ਨੂੰ ਵਿਖਾ ਦਿੱਤਾ। ਉਸ ਟਾਈਮ ਮੈਂ ਵੀ ਉਸ ਹਾਲਤ ਵਿੱਚ ਨਹੀਂ ਸੀ ਕਿ ਕਿਸੇ ਚੀਜ਼ ਬਾਰੇ ਸੋਚ ਸਕਦਾ। ਬਸ ਮੈਂ ਵੀ ਇਸ ਪਲ ਦਾ ਆਨੰਦ ਲੈਣ ਲੱਗਾ, ਕਿਉਂਕਿ ਜੋ ਮੌਕਾ ਮੈਨੂੰ ਮਿਲਿਆ ਸੀ ਉਹਨੂੰ ਮੈਂ ਗਵਾਉਣਾ ਨਹੀਂ ਚਾਹੁੰਦਾ ਸੀ। ਬੇਸ਼ੱਕ ਮੇਰੇ ਸਾਹਮਣੇ ਮੇਰੀ ਮਾਸੀ ਹੀ ਸੀ। ਜਦੋਂ ਬੰਦੇ ਨੂੰ ਔਰਤ ਆਪ ਹੀ ਮਜਬੂਰ ਕਰ ਦਿੰਦੀ ਹੈ, ਫਿਰ ਬੰਦਾ ਕੀ ਕਰੇ? ਬੰਦਾ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਪਾਉਂਦਾ। ਜਦੋਂ ਔਰਤ ਨੇ ਆਪਣੇ ਆਪ 'ਤੇ ਕੰਟਰੋਲ ਨਹੀਂ ਕੀਤਾ ਤਾਂ ਇੱਕ ਬੰਦਾ ਆਪਣੇ ਆਪ 'ਤੇ ਕੰਟਰੋਲ ਕਿਵੇਂ ਕਰ ਸਕਦਾ? ਫਿਰ ਸਾਡੇ ਦੋਹਾਂ 'ਚੋਂ ਕੁਝ ਹੋ ਗਿਆ ਜੋ ਨਹੀਂ ਹੋਣਾ ਚਾਹੀਦਾ ਸੀ। ਉਸ ਟਾਈਮ ਅਸੀਂ ਦੋਵੇਂ ਭੁੱਲ ਗਏ ਕਿ ਸਾਡਾ ਕੀ ਰਿਸ਼ਤਾ ਆ। ਇਸੇ ਤਰ੍ਹਾਂ ਅਸੀਂ ਰਾਤ ਨੂੰ ਠੰਡ ਦਾ ਨਜ਼ਾਰਾ ਲਿਆ। ਅੱਧੀ ਰਾਤ ਹੋ ਚੁੱਕੀ ਸੀ ਤੇ ਮੈਨੂੰ ਭੁੱਖ ਲੱਗ ਚੁੱਕੀ ਸੀ। ਮੈਂ ਹੌਲੀ-ਹੌਲੀ ਉੱਠ ਕੇ ਆਪਣੇ ਲਈ ਦੁੱਧ ਗਰਮ ਕੀਤਾ। ਜਦੋਂ ਮੈਂ ਦੁੱਧ ਗਰਮ ਕਰਕੇ ਕਮਰੇ ਵਿੱਚ ਫੇਰ ਆਇਆ ਤਾਂ ਮਾਸੀ ਕਹਿਣ ਲੱਗੀ, ਮੈਨੂੰ ਦੁੱਧ ਨਹੀਂ ਦੇਣਾ? ਮੈਂ ਮਾਸੀ ਨਾਲ ਨਜ਼ਰਾਂ ਨਹੀਂ ਮਿਲਾ ਰਿਹਾ ਸੀ, ਕਿਉਂਕਿ ਮੈਨੂੰ ਇਹ ਸਭ 'ਤੇ ਪਛਤਾਵਾ ਸੀ। ਮਾਸੀ ਦੀ ਸ਼ਕਲ ਵੇਖ ਕੇ ਮੈਨੂੰ ਨਹੀਂ ਲੱਗ ਰਿਹਾ ਸੀ ਕਿ ਮਾਸੀ ਨੂੰ ਕੋਈ ਪਛਤਾਵਾ ਸੀ। ਮਾਸੀ ਮੈਨੂੰ ਕਹਿਣ ਲੱਗੀ, ਮੇਰੇ ਪੈਰ ਵਿੱਚ ਫੇਰ ਦਰਦ ਹੋ ਰਹੀ ਹੈ, ਤੂੰ ਅੰਦਰੋਂ ਲਿਆ ਕੇ ਟਿਊਬ ਮੇਰੇ ਪੈਰ 'ਤੇ ਮਾਲਿਸ਼ ਕਰ ਦੇ। ਮੈਂ ਮਾਸੀ ਨੂੰ ਕਿਹਾ ਕਿ ਕਿਹੜੀ ਮਾਲਿਸ਼ ਕਰਾਉਣੀ ਆ? ਮਾਸੀ ਕਹਿਣ ਲੱਗੀ, ਦੋਨੋਂ ਹੀ ਕਰ ਦੇ। ਮਾਸੀ ਹੱਸ ਕੇ ਇਹ ਗੱਲ ਕਹਿ ਰਹੀ ਸੀ। ਇਹਦਾ ਮਤਲਬ ਇਹ ਸਭ ਮਾਸੀ ਨੇ ਆਪਣੀ ਮਰਜ਼ੀ ਨਾਲ ਕੀਤਾ ਸੀ, ਕਿਉਂਕਿ ਮਾਸੀ ਨੇ ਪਛਤਾਵੇ ਵਾਲੀ ਕੋਈ ਗੱਲ ਹੀ ਨਹੀਂ ਕੀਤੀ ਸੀ, ਜਿਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਮਾਸੀ ਨੂੰ ਇਸ ਗੱਲ ਦਾ ਕੋਈ ਪਛਤਾਵਾ ਨਹੀਂ। ਇਸ ਕਰਕੇ ਮਾਸੀ ਮੇਰੇ ਨਾਲ ਇਹ ਸਭ ਲਈ ਦੁਬਾਰਾ ਫੇਰ ਤਿਆਰ ਸੀ। ਸ਼ਾਇਦ ਮਾਸੀ ਇਸ ਗੱਲੋਂ ਬੜੀ ਭੁੱਖੀ ਸੀ। ਮੈਂ ਮਾਸੀ ਦੇ ਪੈਰ 'ਤੇ ਮਾਲਿਸ਼ ਕਰ ਰਿਹਾ ਸੀ ਤੇ ਉਹਨੇ ਮੈਨੂੰ ਆਪਣੇ ਨਾਲ ਫਿਰ ਤੋਂ ਖਿੱਚ ਲਿਆ। ਉਹਨੇ ਫਿਰ ਮੇਰੇ ਨਾਲ ਪਿਆਰ ਕਰਨ ਲੱਗ ਪਈ। ਇੰਨਾ ਕੁਝ ਹੋਣ ਤੋਂ ਬਾਅਦ ਵੀ ਮਾਸੀ ਥੱਕ ਨਹੀਂ ਰਹੀ ਸੀ, ਪਰ ਮੈਂ ਥੱਕ ਗਿਆ ਸੀ। ਮੈਂ ਮਾਸੀ ਨੂੰ ਕਿਹਾ ਕਿ ਮੈਂ ਸੌਣਾ ਆ। ਮਾਸੀ ਕਹਿਣ ਲੱਗੀ, ਬਸ ਇੰਨਾ ਕੁ ਦਮ ਸੀ। ਮੈਂ ਕਿਹਾ, ਮਾਸੀ ਇਹ ਸਭ ਠੀਕ ਨਹੀਂ, ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਮਾਸੀ ਕਹਿਣ ਲੱਗੀ, ਤੇਰੇ ਮਾਸੜ ਦੇ ਜਾਣ ਤੋਂ ਬਾਅਦ ਮੈਂ ਬੜੀ ਇਕੱਲੀ ਹੋ ਜਾਂਦੀ ਹਾਂ, ਹੁਣ ਤੂੰ ਮੇਰੀ ਘਾਟ ਪੂਰੀ ਕਰ ਦਿੱਤੀ।
ਮੈਂ ਸੋਚ ਰਿਹਾ ਸੀ ਕਿ ਇੰਨੇ ਕੁ ਦਿਨ ਵੀ ਔਰਤ ਆਪਣੇ ਬੰਦੇ ਤੋਂ ਬਿਨਾਂ ਨਹੀਂ ਕੱਢ ਸਕਦੀ। ਮਾਸੀ ਇਹ ਕੰਮਾਂ 'ਚ ਜ਼ਿਆਦਾ ਦਿਲਚਸਪ ਸੀ, ਇਸ ਕਰਕੇ ਉਹ ਮੇਰੇ ਨਾਲ ਦੁਬਾਰਾ ਦੁਬਾਰਾ ਇਹ ਸਭ ਕਰਨ ਲਈ ਤਿਆਰ ਸੀ। ਇਸ ਤਰ੍ਹਾਂ ਪੂਰੀ ਰਾਤ ਲੰਘ ਗਈ। ਮੈਂ ਮਾਸੀ ਦੇ ਕਮਰੇ ਵਿੱਚ ਹੀ ਸੌਂ ਗਿਆ। ਮਾਸੜ ਨੇ ਅਜੇ ਦਸ ਪੰਦਰਾਂ ਦਿਨ ਉੱਥੇ ਰਹਿਣਾ ਸੀ, ਉਦੋਂ ਤੱਕ ਤਾਂ ਸ਼ਾਇਦ ਮਾਸੀ ਨੇ ਸਾਰਨਾ ਹੀ ਨਹੀਂ ਸੀ। ਮੈਨੂੰ ਲੱਗਦਾ ਸੀ ਮਾਸੀ ਮਾਸੜ ਦੇ ਜਾਣ ਤੋਂ ਬਾਅਦ ਕਿਸੇ ਨੂੰ ਵੀ ਘਰ ਬੁਲਾਉਂਦੀ ਹੋਣੀ ਆ, ਕਿਉਂਕਿ ਇੰਨੇ ਦਿਨ ਤਾਂ ਉਹ ਕੱਟਣ ਵਾਲੀ ਹੈ ਨਹੀਂ ਜਿਸ ਹਿਸਾਬ ਨਾਲ ਉਹ ਆਪਣੀ ਭੁੱਖ ਵਿਖਾ ਰਹੀ ਸੀ। ਮੈਂ ਮਾਸੀ ਬਾਰੇ ਇੰਨਾ ਕਦੇ ਵੀ ਨਹੀਂ ਸੋਚਿਆ ਸੀ ਕਿ ਉਹ ਇੱਦਾਂ ਦੀ ਹੋ ਗਈ। ਬੇਸ਼ੱਕ ਮੈਂ ਵੀ ਉਹਦੇ ਨਾਲ ਇਹ ਸਭ ਕਰ ਦਿੱਤਾ, ਪਰ ਫਿਰ ਵੀ ਮਾਸੀ ਤਾਂ ਸਿਆਣੀ ਸੀ। ਮਾਸੀ ਨੂੰ ਇਹ ਸਭ ਨਹੀਂ ਕਰਨਾ ਚਾਹੀਦਾ ਸੀ। ਮਾਸੀ ਨੇ ਮਾਹੌਲ ਹੀ ਇੱਦਾਂ ਦਾ ਬਣਾ ਦਿੱਤਾ ਸੀ ਕਿ ਮੈਂ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਪਾਇਆ। ਪਰ ਮਾਸੀ ਵੀ ਜਾਣ ਜਾਣ ਕੇ ਇਹ ਸਭ ਕਰਦੀ ਸੀ ਕਿ ਮੈਂ ਉਹਦੇ ਨਾਲ ਇਹ ਸਭ ਕਰਾਂ। ਇਸ ਤਰ੍ਹਾਂ ਦੇ ਹਾਲਾਤ ਮਾਸੀ ਨੇ ਆਪ ਹੀ ਬਣਾਏ ਸੀ। ਮਾਸੜ ਉੱਥੇ ਕਾਫੀ ਦਿਨ ਰਹਿ ਕੇ ਆਇਆ ਸੀ ਤੇ ਓਨੇ ਦਿਨ ਸਾਡੇ ਦੋਵਾਂ ਵਿੱਚ ਇਸ ਤਰ੍ਹਾਂ ਦੇ ਰਿਲੇਸ਼ਨ ਬਣਦੇ ਰਹੇ। ਮਾਸੀ ਨੇ ਮੈਨੂੰ ਆਪ ਹੀ ਕਹਿ ਦਿੱਤਾ ਸੀ ਕਿ ਤੂੰ ਮੇਰੇ ਕਮਰੇ 'ਚ ਹੀ ਸੌਂ ਜਿਆ ਕਰ। ਮੈਨੂੰ ਵੀ ਮਾਸੀ ਨਾਲ ਇਹ ਸਭ ਕਰਨ ਦੀ ਆਦਤ ਪੈ ਗਈ ਸੀ। ਇੱਕ ਦਿਨ ਮੈਂ ਮਾਸੀ ਨੂੰ ਕਿਹਾ ਕਿ ਮੈਂ ਆਪਣੇ ਦੋਸਤ ਦੇ ਘਰ ਰਹਿਣ ਜਾਣਾ ਆ, ਉਹ ਮੈਨੂੰ ਬੜਾ ਫੋਨ ਕਰਦਾ ਆ। ਮੇਰਾ ਪਿੰਡੋਂ ਦੋਸਤ ਪਹਿਲਾਂ ਹੀ ਉੱਥੇ ਕੈਨੇਡਾ ਆਇਆ ਹੋਇਆ ਸੀ। ਮਾਸੀ ਮੈਨੂੰ ਕਹਿਣ ਲੱਗੀ, ਨਹੀਂ ਨਹੀਂ ਰਹਿਣ ਦੇ, ਕੋਈ ਲੋੜ ਨਹੀਂ ਕਿਤੇ ਜਾਣ ਦੀ, ਐਵੇਂ ਕੋਈ ਗੱਲਬਾਤ ਹੋ ਗਈ ਤੇ ਮੈਂ ਤੇਰੇ ਘਰਦਿਆਂ ਨੂੰ ਕੀ ਜਵਾਬ ਦਊਂਗੀ। ਮੈਂ ਕਿਹਾ ਮੈਂ ਕੋਈ ਬੱਚਾ ਥੋੜ੍ਹੀ ਆ, ਮੈਂ ਦੋ ਚਾਰ ਦਿਨ ਦੀ ਗੱਲ ਆ। ਪਰ ਮਾਸੀ ਮੈਨੂੰ ਜਾਣ ਨਹੀਂ ਦੇ ਰਹੀ ਸੀ। ਜਦੋਂ ਮਾਸੀ ਆਪਣੇ ਕੰਮ 'ਤੇ ਚਲੀ ਗਈ ਤਾਂ ਮੈਂ ਕਾਲਜ ਤੋਂ ਆ ਕੇ ਆਪਣੇ ਕੱਪੜੇ ਚੁੱਕ ਕੇ ਲੈ ਗਿਆ ਤੇ ਮੈਂ ਆਪਣੇ ਦੋਸਤ ਦੇ ਘਰ ਚਲਾ ਗਿਆ। ਮਾਸੀ ਨੂੰ ਇਹ ਗੱਲ ਬਾਅਦ ਵਿੱਚ ਪਤਾ ਲੱਗੀ। ਜਦੋਂ ਮਾਸੀ ਕੰਮ ਤੋਂ ਵਾਪਸ ਘਰ ਆਈ ਤਾਂ ਉਦੋਂ ਉਹਨੂੰ ਪਤਾ ਲੱਗਿਆ ਕਿ ਮੈਂ ਘਰ 'ਚ ਨਹੀਂ ਆ। ਮਾਸੀ ਨੇ ਬੜੇ ਗੁੱਸੇ 'ਚ ਮੈਨੂੰ ਫੋਨ ਲਾਇਆ। ਮਾਸੀ ਮੈਨੂੰ ਕਹਿਣ ਲੱਗੀ ਕਿ ਜਦ ਮੈਂ ਤੈਨੂੰ ਮਨ੍ਹਾ ਕੀਤਾ ਸੀ ਤੂੰ ਫਿਰ ਵੀ ਕਿਉਂ ਗਿਆ? ਮੈਂ ਮਾਸੀ ਨੂੰ ਕਿਹਾ ਫਿਰ ਕੀ ਆ। ਅਸਲ ਗੱਲ ਇਹ ਸੀ ਕਿ ਮਾਸੀ ਨੂੰ ਰਾਤ ਨੂੰ ਰੋਜ਼ ਇੱਕ ਮਰਦ ਚਾਹੀਦਾ ਸੀ। ਮਾਸੀ ਕਹਿੰਦੀ ਤੇਰਾ ਕੀ ਫਾਇਦਾ ਹੋਇਆ ਫਿਰ ਮੈਨੂੰ ਜੇ ਤੂੰ ਇੱਥੇ ਹੀ ਰਹਿਣਾ ਆ? ਤੇਰਾ ਮਾਸੜ ਤੈਨੂੰ ਮੇਰੇ ਕੋਲ ਛੱਡ ਕੇ ਗਿਆ ਸੀ, ਨਾਲੇ ਤੈਨੂੰ ਪਤਾ ਕਿ ਰਾਤ ਨੂੰ ਮੈਨੂੰ ਤੇਰੀ ਕਿੰਨੀ ਲੋੜ ਆ, ਤੂੰ ਰਾਤ ਤੱਕ ਵਾਪਸ ਆ ਜਾਵੀਂ। ਮੈਂ ਕਿਹਾ ਕੋਈ ਗੱਲ ਨਹੀਂ, ਵੇਖ ਲਵਾਂਗੇ। ਮੈਂ ਇੰਨੀ ਗੱਲ ਕਹਿ ਕੇ ਫੋਨ ਕੱਟ ਦਿੱਤਾ। ਮੈਂ ਦੋ ਚਾਰ ਦਿਨ ਉੱਥੇ ਰਿਹਾ। ਮਾਸੀ ਨੇ ਮੈਨੂੰ ਕਈ ਫੋਨ ਲਾਏ ਪਰ ਮੈਂ ਮਾਸੀ ਦਾ ਫੋਨ ਨਹੀਂ ਚੁੱਕਿਆ। ਤਿੰਨ ਚਾਰ ਦਿਨਾਂ ਬਾਅਦ ਜਦੋਂ ਮੈਂ ਕਾਲਜ ਤੋਂ ਸਿੱਧਾ ਮਾਸੀ ਦੇ ਘਰ ਜਾ ਰਿਹਾ ਸੀ ਤਾਂ ਮੈਂ ਵੇਖਿਆ ਕਿ ਮਾਸੀ ਦੇ ਘਰ ਤੋਂ ਇੱਕ ਮੁੰਡਾ ਨਿਕਲਿਆ ਸੀ ਜੋ ਬੜਾ ਉੱਚਾ ਲੰਮਾ ਤੇ ਗੱਭਰੂ ਜਵਾਨ ਸੀ। ਮੈਨੂੰ ਲੱਗਾ ਕਿ ਮਾਸੀ ਦਾ ਕੋਈ ਰਿਸ਼ਤੇਦਾਰ ਹੋਣਾ। ਜਦੋਂ ਮੈਂ ਅੰਦਰ ਗਿਆ ਤਾਂ ਮੈਂ ਮਾਸੀ ਨੂੰ ਪੁੱਛਿਆ ਕਿ ਇਹ ਕੌਣ ਸੀ? ਮਾਸੀ ਕਹਿਣ ਲੱਗੀ ਤੂੰ ਕੀ ਲੈਣਾ? ਮਾਸੀ ਮੇਰੇ ਨਾਲ ਬੜੇ ਗੁੱਸੇ 'ਚ ਗੱਲ ਕਰ ਰਹੀ ਸੀ। ਮੈਂ ਕਿਹਾ ਮਾਸੀ ਇਹ ਤਾਂ ਕੋਈ ਤੁਹਾਡਾ ਰਿਸ਼ਤੇਦਾਰ ਹੋਣਾ, ਮਾਸੜ ਦੀ ਰਿਸ਼ਤੇਦਾਰੀ 'ਚੋਂ ਸੀ। ਫਿਰ ਵੀ ਮਾਸੀ ਨੇ ਮੈਨੂੰ ਕੁਝ ਨਾ ਦੱਸਿਆ। ਫਿਰ ਮੈਨੂੰ ਪਤਾ ਲੱਗਿਆ ਕਿ ਜ਼ਰੂਰ ਉਹ ਮੁੰਡਾ ਮਾਸੀ ਨੇ ਸੱਦਿਆ ਹੋਣਾ, ਕਿਉਂਕਿ ਮਾਸੀ ਇੱਕ ਰਾਤ ਵੀ ਇਕੱਲੀ ਨਹੀਂ ਕੱਟਦੀ ਸੀ। ਉਹਨੂੰ ਇਹ ਚੀਜ਼ਾਂ ਦੀ ਬੜੀ ਭੁੱਖ ਸੀ, ਕਿਉਂਕਿ ਇਹ ਗੱਲ ਮੈਨੂੰ ਉਦੋਂ ਪਤਾ ਲੱਗੀ ਕਿ ਉਹ ਮਾਸੀ ਨੇ ਰਾਤ ਬਿਤਾਉਣ ਲਈ ਬੁਲਾਇਆ ਹੋਇਆ ਸੀ। ਜਦੋਂ ਮਾਸੀ ਨੇ ਮੈਨੂੰ ਕਿਹਾ ਕਿ ਤੈਨੂੰ ਕੀ ਲੱਗੇ, ਤੇਰੇ ਬਿਨਾਂ ਮੈਂ ਮਰ ਚੱਲੀ ਆਂ, ਤੂੰ ਨਹੀਂ ਤਾਂ ਕੋਈ ਹੋਰ ਸਹੀ।
ਇਸ ਗੱਲ ਤੋਂ ਮੈਨੂੰ ਪਤਾ ਲੱਗਾ ਕਿ ਮਾਸੀ ਮੇਰੇ ਆਉਣ ਤੋਂ ਪਹਿਲਾਂ ਵੀ ਇਹ ਕੁਝ ਹੀ ਕਰਦੀ ਹੋਣੀ ਆ, ਕਿਉਂਕਿ ਮਾਸੜ ਤਾਂ ਟਰਾਲੇ 'ਤੇ ਚਲਾ ਜਾਂਦਾ ਸੀ। ਪਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਲੱਗਦਾ ਸੀ ਕਿ ਮਾਸੜ ਕਿੰਨਾ ਚੰਗਾ ਆ ਤੇ ਮਾਸੀ ਉਹਦਾ ਨਜਾਇਜ਼ ਫਾਇਦਾ ਚੁੱਕਦੀ ਆ। ਹੁਣ ਮੈਂ ਸੋਚ ਲਿਆ ਸੀ ਕਿ ਉਸ ਦਿਨ ਜੋ ਹੋ ਗਿਆ ਸੋ ਹੋ ਗਿਆ, ਹੁਣ ਮੈਂ ਇਹ ਗਲਤੀ ਕਦੇ ਨਹੀਂ ਕਰੂੰਗਾ। ਪਰ ਮੈਂ ਆਪਣੀ ਮਰਜ਼ੀ ਨਾਲ ਇਹ ਸਭ ਕਦੇ ਨਹੀਂ ਕੀਤਾ ਸੀ, ਮਾਸੀ ਮੈਨੂੰ ਮਜਬੂਰ ਕਰ ਦਿੰਦੀ ਸੀ। ਉਸ ਦਿਨ ਹੀ ਰਾਤ ਨੂੰ ਮਾਸੀ ਮੈਨੂੰ ਕਹਿਣ ਲੱਗੀ ਕਿ ਚੱਲ ਅੱਜ ਟਾਈਮ ਨਾਲ ਕੰਮ ਨਿਬੇੜ ਕੇ ਕਮਰੇ 'ਚ ਚੱਲਦੇ ਆਂ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਮੇਰੇ ਬਾਰੇ ਇੱਦਾਂ ਸੋਚਣਾ ਬੰਦ ਕਰ ਦਿਓ, ਇਹ ਸਭ ਗਲਤ ਆ। ਮਾਸੀ ਮੈਨੂੰ ਕਹਿਣ ਲੱਗੀ, ਤੈਨੂੰ ਉਸ ਦਿਨ ਨਹੀਂ ਪਤਾ ਸੀ ਜਦੋਂ ਪਹਿਲੀ ਵਾਰ ਤੂੰ ਰਾਤ ਨੂੰ ਮੇਰੇ ਨਾਲ ਪਿਆਰ ਕੀਤਾ ਸੀ? ਮੈਂ ਕਿਹਾ ਮੈਂ ਮਜਬੂਰ ਹੋ ਗਿਆ ਸੀ, ਤੁਸੀਂ ਹਾਲਾਤ ਹੀ ਇੱਦਾਂ ਦੇ ਬਣਾ ਦਿੱਤੇ ਸੀ, ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਸੀ। ਮਾਸੀ ਕਹਿੰਦੀ, ਜੇ ਤੂੰ ਇੰਨਾ ਚੰਗਾ ਸੀ ਤਾਂ ਉਸ ਦਿਨ ਹੀ ਮੈਨੂੰ ਮਨ੍ਹਾ ਕਰ ਦਿੰਦਾ, ਹੁਣ ਤਾਂ ਤੂੰ ਮੇਰੇ ਬਰਾਬਰ ਦਾ ਗੁਨੇਗਾਰ ਬਣ ਚੁੱਕਿਆ, ਇਸ ਕਰਕੇ ਤੈਨੂੰ ਮੇਰਾ ਸਾਥ ਦੇਣਾ ਹੀ ਪਊਗਾ। ਨਾਲੇ ਤੈਨੂੰ ਕੀ ਪ੍ਰੋਬਲਮ ਆ, ਮੁੰਡੇ ਤਾਂ ਅੱਜ ਕੱਲ੍ਹ ਇਹ ਚੀਜ਼ਾਂ ਲਈ ਭੱਜੇ ਫਿਰਦੇ ਆ ਤੇ ਤੈਨੂੰ ਮੈਂ ਆਫਰ ਕਰ ਰਹੀ, ਤੂੰ ਫਿਰ ਵੀ। ਮੈਂ ਮਾਸੀ ਨੂੰ ਕਿਹਾ ਕਿ ਆਪਣਾ ਰਿਸ਼ਤਾ ਮਾਂ ਪੁੱਤ ਵਾਲਾ ਆ, ਤੁਸੀਂ ਕੋਈ ਬੇਗਾਨੇ ਹੁੰਦੇ ਫਿਰ ਮੈਂ ਸ਼ਾਇਦ ਇੰਨਾ ਨਾ ਸੋਚਦਾ, ਪਰ ਤੁਸੀਂ ਤਾਂ ਮੇਰੀ ਮੰਮੀ ਦੀ ਭੈਣ ਹੋ, ਮੇਰੀ ਮਾਂ ਵਰਗੇ ਹੋ। ਮੈਨੂੰ ਤਾਂ ਬੜਾ ਅਫਸੋਸ ਹੁੰਦਾ ਕਿ ਉਸ ਦਿਨ ਜੋ ਹੋਇਆ ਬਿਲਕੁਲ ਗਲਤ ਹੋਇਆ। ਮਾਸੀ ਕਹਿਣ ਲੱਗੀ, ਜ਼ਿਆਦਾ ਲੈਕਚਰ ਨਾ ਦੇ, ਤੈਨੂੰ ਉਹੀ ਕਰਨਾ ਪਊਗਾ ਜੋ ਮੈਂ ਤੈਨੂੰ ਕਹੂੰਗੀ। ਮੈਂ ਨਹੀਂ ਚਾਹੁੰਦੀ ਕਿ ਤੂੰ ਇਸ ਘਰ ਵਿੱਚੋਂ ਚਲਿਆ ਜਾਵੇਂ, ਮੈਂ ਚਾਹਾਂ ਤਾਂ ਤੈਨੂੰ ਦਸ ਮਿੰਟ 'ਚ ਇਸ ਘਰ 'ਚੋਂ ਕੱਢ ਸਕਦੀ ਹਾਂ। ਮੈਂ ਮਾਸੀ ਨੂੰ ਕਿਹਾ ਕਿ ਤੁਸੀਂ ਮੈਨੂੰ ਧਮਕੀ ਦੇ ਰਹੇ ਹੋ ਜਾਂ ਫਿਰ ਮੈਨੂੰ ਬਲੈਕਮੇਲ ਕਰ ਰਹੇ ਹੋ? ਮਾਸੀ ਕਹਿੰਦੀ, ਜੋ ਮਰਜ਼ੀ ਸਮਝ ਲੈ, ਬਸ ਮੈਂ ਤੈਨੂੰ ਕਹਿ ਦਿੱਤਾ ਆ ਕਿ ਤੈਨੂੰ ਉਹੀ ਕਰਨਾ ਪਊਗਾ ਜੋ ਮੈਂ ਤੈਨੂੰ ਕਹੂੰਗੀ। ਉਸ ਦਿਨ ਵੀ ਮਾਸੀ ਨੇ ਰਾਤ ਨੂੰ ਮੇਰੇ ਨਾਲ ਧੱਕੇ ਨਾਲ ਇਹ ਸਭ ਕੀਤਾ। ਮੈਨੂੰ ਲੱਗ ਰਿਹਾ ਸੀ ਮਾਸੀ ਦੇ ਪੈਰ ਨੂੰ ਵੀ ਕੁਝ ਨਹੀਂ ਹੋਇਆ, ਉਹਨੇ ਜਾਣਬੁੱਝ ਕੇ ਇੱਦਾਂ ਦੇ ਹਾਲਾਤ ਬਣਾਏ ਸੀ ਕਿ ਮੈਂ ਉਹਨੂੰ ਚੁੱਕਾਂ ਤੇ ਉਹ ਮੇਰੇ ਨਾਲ ਇਹ ਸਭ ਕਰੇ। ਮਾਸੀ ਇੰਨੀ ਅੰਨ੍ਹੀ ਹੋ ਗਈ ਸੀ ਕਿ ਉਹਨੂੰ ਸਾਡਾ ਰਿਸ਼ਤਾ ਵੀ ਨਜ਼ਰ ਨਹੀਂ ਆਉਂਦਾ ਸੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਇੱਥੋਂ ਨਿਕਲ ਜਾਣਾ, ਮੈਂ ਆਪਣੇ ਕਿਸੇ ਦੋਸਤ ਕੋਲ ਰਹਿਣ ਲੱਗੂੰਗਾ। ਮੈਂ ਆਪਣੇ ਦੋਸਤ ਨਾਲ ਅਗਲੇ ਦਿਨ ਗੱਲ ਕਰ ਲਈ ਸੀ, ਕਿਉਂਕਿ ਮੇਰੇ ਦੋਸਤ ਨੇ ਮੈਨੂੰ ਥੋੜ੍ਹਾ ਬਹੁਤ ਕੰਮ ਵੀ ਦਵਾ ਦਿੱਤਾ ਸੀ। ਇਸ ਕਰਕੇ ਮੈਂ ਇੱਥੋਂ ਨਿਕਲ ਕੇ ਉਹਦੇ ਕੋਲ ਰਹਿਣਾ ਚਾਹੁੰਦਾ ਸੀ। ਪਰ ਮੈਂ ਮਾਸੜ ਦੇ ਆਉਣ ਦੀ ਉਡੀਕ ਕਰਦਾ ਸੀ, ਕਿਉਂਕਿ ਉਹ ਮੈਨੂੰ ਕਹਿ ਕੇ ਗਿਆ ਸੀ ਕਿ ਮੇਰੇ ਆਉਣ ਤੱਕ ਘਰ ਦਾ ਖਿਆਲ ਰੱਖੀਂ, ਪਰ ਮੈਂ ਉਹਦੇ ਬੋਲਾਂ ਨੂੰ ਪੂਰੇ ਨਹੀਂ ਕਰ ਸਕਿਆ। ਮੈਂ ਵੀ ਬਰਾਬਰ ਦਾ ਗੁਨੇਗਾਰ ਹੋ ਗਿਆ ਸੀ। ਅਗਲੇ ਦਿਨ ਮਾਸੜ ਘਰ ਆ ਗਿਆ ਸੀ। ਮੈਂ ਮਾਸੜ ਨੂੰ ਕਿਹਾ ਕਿ ਮੈਂ ਥੋੜ੍ਹੇ ਦਿਨ ਲਈ ਆਪਣੇ ਦੋਸਤ ਕੋਲ ਰਹਿਣ ਜਾਣਾ ਤੇ ਮਾਸੜ ਕਹਿਣ ਲੱਗੇ ਕੋਈ ਗੱਲ ਨਹੀਂ, ਪਰ ਮੈਂ ਆਪਣੇ ਅੱਧੇ ਕੱਪੜੇ ਚੁੱਕ ਕੇ ਲੈ ਗਿਆ ਸੀ। ਉੱਥੇ ਮੈਨੂੰ ਰਹਿੰਦੇ ਨੂੰ ਪੰਦਰਾਂ ਦਿਨ ਹੋ ਗਏ ਸੀ ਕਿ ਮੈਨੂੰ ਮਾਸੜ ਦਾ ਫੋਨ ਆਇਆ। ਮਾਸੜ ਮੈਨੂੰ ਕਹਿਣ ਲੱਗਾ ਕਿ ਤੂੰ ਵਾਪਸ ਕਿਉਂ ਨਹੀਂ ਆਇਆ? ਮੈਂ ਕਿਹਾ ਮੇਰਾ ਦਿਲ ਲੱਗਿਆ ਹੋਇਆ ਆ, ਅਜੇ ਮੈਂ ਇੱਥੇ ਹੀ ਰਹੂੰਗਾ। ਮਾਸੜ ਮੈਨੂੰ ਕਹਿਣ ਲੱਗਾ ਤੂੰ ਜ਼ਰੂਰੀ ਰੈਂਟ ਦੇਣਾ ਆ? ਮੈਂ ਕਿਹਾ ਮਾਸੜ ਜੀ ਰੈਂਟ ਜ਼ਿਆਦਾ ਨਹੀਂ ਆ, ਥੋੜ੍ਹਾ ਹੀ ਆ।
ਮਾਸੜ ਕਹਿਣ ਲੱਗਾ, ਠੀਕ ਆ। ਮੈਂ ਤਾਂ ਮਸਾਂ ਮਾਸੀ ਕੋਲੋਂ ਖਹਿੜਾ ਛੁਡਵਾ ਕੇ ਨਿਕਲਿਆ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਕੱਲ੍ਹ ਨੂੰ ਕੋਈ ਗੱਲ ਹੋ ਜਾਵੇ ਤੇ ਮੈਂ ਐਵੇਂ ਵਿੱਚ ਫਸ ਜਾਊਂਗਾ। ਹੁਣ ਮੈਨੂੰ ਗਏ ਨੂੰ ਤਿੰਨ ਚਾਰ ਮਹੀਨੇ ਹੋ ਗਏ ਸੀ। ਤਿੰਨ ਚਾਰ ਮਹੀਨੇ ਬਾਅਦ ਪਤਾ ਲੱਗਾ ਕਿ ਮਾਸੀ ਤੇ ਮਾਸੜ ਵਿੱਚ ਬੜੀ ਲੜਾਈ ਹੋ ਗਈ ਆ। ਮਾਸੀ ਆਪਣੀ ਸਹੇਲੀ ਦੇ ਘਰ ਬੈਠੀ ਆ। ਮਾਸੜ ਕਹਿੰਦਾ ਕਿ ਮੈਂ ਤੈਨੂੰ ਤਲਾਕ ਦੇਣਾ। ਮੈਨੂੰ ਪੱਕਾ ਪਤਾ ਸੀ ਕਿ ਜ਼ਰੂਰ ਹੀ ਕੋਈ ਇੱਦਾਂ ਦੀ ਗੱਲ ਹੋਈ ਹੋਣੀ ਆ, ਕਿਉਂਕਿ ਇਹ ਗੱਲ ਮੈਨੂੰ ਮੰਮੀ ਨੇ ਦੱਸੀ ਸੀ ਕਿ ਉਹ ਦੋਵੇਂ ਅਲੱਗ ਹੋ ਰਹੇ ਨੇ। ਮੈਨੂੰ ਬੜਾ ਦੁੱਖ ਹੋਇਆ ਕਿ ਮਾਸੜ ਇੰਨਾ ਚੰਗਾ ਸੀ, ਮਾਸੀ ਨੇ ਆਪਣੀਆਂ ਕਰਤੂਤਾਂ ਕਰਕੇ ਉਹਨੂੰ ਗਵਾ ਲਿਆ। ਮਾਸੜ ਨੇ ਮਾਸੀ ਨੂੰ ਤਲਾਕ ਦੇ ਦਿੱਤਾ। ਹੁਣ ਮਾਸੀ ਇਕੱਲੀ ਰਹਿ ਰਹੀ ਆ ਤੇ ਆਪਣੇ ਕੀਤੇ ਤੇ ਪਛਤਾਵਾ ਕਰ ਰਹੀ ਆ, ਕਿਉਂਕਿ ਮਾਸੜ ਨੇ ਕਿਸੇ ਆਦਮੀ ਨਾਲ ਮਾਸੀ ਨੂੰ ਫੜ ਲਿਆ ਸੀ। ਮੈਂ ਤਾਂ ਇਸ ਗੱਲ ਦਾ ਬੜਾ ਸ਼ੁਕਰ ਕਰਦਾ ਕਿ ਮੈਂ ਉੱਥੋਂ ਨਿਕਲ ਆਇਆ, ਨਹੀਂ ਤਾਂ ਮੇਰੇ ਨਾਲ ਵੀ ਇਹੀ ਕੁਝ ਹੋਣਾ ਸੀ। ਮਾਸੀ ਨੇ ਮੇਰੇ ਨਾਲ ਇਹ ਕੁਝ ਕਰਨੋਂ ਨਹੀਂ ਹਟਣਾ ਸੀ, ਮੇਰੇ ਨਾਲ ਵੀ ਰਿਸ਼ਤੇਦਾਰੀ 'ਚ ਫਰਕ ਪੈ ਜਾਣਾ ਸੀ। ਬੇਸ਼ੱਕ ਮੈਂ ਵੀ ਉਹਦੇ ਨਾਲ ਗਲਤ ਕੀਤਾ, ਪਰ ਮੈਨੂੰ ਇਸ ਗੱਲ ਦਾ ਪਛਤਾਵਾ ਤਾਂ ਹੈ ਤੇ ਮੈਂ ਸੁਧਰ ਵੀ ਗਿਆ, ਪਰ ਮਾਸੀ ਨੂੰ ਤਾਂ ਇਸ ਗੱਲ ਦਾ ਕੋਈ ਪਛਤਾਵਾ ਨਹੀਂ ਸੀ, ਇਸ ਕਰਕੇ ਉਹ ਆਪਣਾ ਘਰ ਖਰਾਬ ਕਰ ਬੈਠੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।